ਸਤਿਨਾਮ ਵਾਹਿਗੁਰੂ ਸਾਹਿਬ ਜੀ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਈ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਇ। ਗੁਰੂ ਪਿਆਰੇ, ਗੁਰੂ ਸਵਾਰੀ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਤਾ ਦੇ ਯੋਗ ਹੋ ਪਿਆਰੀ ਸਾਧ ਸੰਗਤ, ਗੁਰੂ ਕੀਆਂ ਵਡਿਆਈਆਂ ਦੇ ਪਾਤਰ ਹੋ, ਜੋ ਧੰਨ ਧੰਨ ਬਾਬਾ ਨਾਨਕ ਜੀ ਦਾ ਦੁਨੀਆ ਦਾ, ਬ੍ਰਹਿਮੰਡ ਦਾ ਪ੍ਰਚਾਰ ਕਰਨਾ, ਬ੍ਰਹਮੰਡ ਦੇ ਵਿੱਚ, ਸਾਰੇ ਬ੍ਰਹਮੰਡ ਵਿੱਚ ਪ੍ਰਚਾਰ ਕਰਨਾ ਕਾਹਦਾ? ਕਹਿੰਦੇ ਨੇ, ਕਿਹੜਾ ਕਵੀ ਬੜਾ ਸੁੰਦਰ ਲਿਖਦਾ ਹੈ, ਤ੍ਰਿਪਤਾ ਦੀ ਕੁੱਖ ਸੁਲੱਖਣੀ ਏ, ਜਿਨ ਇੱਕ ਸ਼ਹਿਜ਼ਾਦਾ ਜਾਇਆ ਹੈ। ਉਹ ਨੂਰ ਇਲਾਹੀ ਰੱਬ ਦਾ ਏ, ਜਿਨ ਇੱਕੋ ਨਾਮ ਜਪਾਇਆ। ਇਸ ਨਾਮ ਨੂੰ ਜਪਾਉਣ ਵਾਸਤੇ, ਇਸ ਨਾਮ ਦੇ ਨਾਲ ਜੁੜਨ ਵਾਸਤੇ, ਵਾਹਿਗੁਰੂ ਨਾਮ ਦੇ ਨਾਲ ਜੁੜਨ ਵਾਸਤੇ ਸੰਸਾਰ ਦੇ ਵਿੱਚ ਭ੍ਰਮਣ ਕੀਤਾ ਹੈ। ਸਾਰੇ ਸੰਸਾਰ ਵਿੱਚ ਪਰਮੇਸ਼ਰ ਦਾ ਪ੍ਰਚਾਰ ਕੀਤਾ ਹੈ। ਪਿਆਰੀ ਸਾਧ ਸੰਗਤ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਉਹਨਾਂ ਦਿਨਾਂ ਵਿੱਚ ਕੋਈ ਕਿਸੇ ਕਿਸਮ ਦਾ ਆਵਣ ਜਾਣ ਦਾ ਕੋਈ ਸਾਧਨ ਨਹੀਂ ਸੀ ਹੁੰਦਾ। ਅੱਜ ਦੇ ਹਵਾਈ ਜਹਾਜ਼ਾਂ ਵਿੱਚ ਉੱਡ ਕੇ ਮਿੰਟੋ ਮਿੰਟੀ ਇੱਕ ਦੇਸ਼ ਤੋਂ ਦੂਜੇ ਦੇਸ਼ ਪਹੁੰਚ ਜਾਂਦੇ ਹਾਂ।
ਕਿੱਥੇ ਅਫਰੀਕਨ ਦੇਸ਼ ਹਨ, ਅਫਰੀਕਾ ਦੇ ਵਿੱਚ, ਕੀਨੀਆ ਦੇ ਵਿੱਚ ਮਹਾਰਾਜ ਉੱਥੇ ਵੀ ਗਏ, ਉੱਥੇ ਵੀ ਮਹਾਰਾਜ ਦੇ ਸਥਾਨ ਬਣੇ ਹੋਏ ਹਨ। ਅਸਾਮ ਦੇ ਵਿੱਚ, ਨੇਪਾਲ ਦੇ ਵਿੱਚ, ਸਿੱਕਮ ਦੇ ਵਿੱਚ, ਦੁਰਲੱਭ ਪਹਾੜੀਆਂ ਦੇ ਵਿੱਚ, ਜਿੱਥੇ ਜਿੱਥੇ ਵੀ ਕੋਈ ਪਰਮੇਸ਼ਰ ਦਾ ਸੇਵਕ ਬੈਠਾ ਸੀ, ਜਿਹਦੇ ਵਿੱਚ ਕੋਈ ਕਮੀ ਸੀ, ਕੋਈ ਨਾ ਜਿਹੜਾ ਉੱਥੇ ਪਹੁੰਚ ਨਹੀਂ ਸਕ ਰਿਹਾ ਸੀ ਪਰਮੇਸ਼ਰ ਦੇ ਦਰਬਾਰ ਵਿੱਚ। ਕਈ ਵਾਰੀ ਤੁਹਾਡੀ ਭਗਤੀ ਬਹੁਤ ਹੁੰਦੀ ਹੈ, ਪਰ ਵਿੱਚ ਕੁਝ ਕਮੀ ਵੀ ਹੁੰਦੀ ਹੈ, ਕੋਈ ਇੱਕ ਅੱਧੀ ਕਮੀ ਵੀ ਉਹ ਪਰਮੇਸ਼ਰ ਨੂੰ, ਸਤਿਗੁਰੂ ਕਹਿੰਦੇ ਹੰਕਾਰ ਨਾ ਪਾਵੇ, ਉਸ ਕਮੀ ਕਰਕੇ ਉੱਥੇ ਪਹੁੰਚ ਨਹੀਂ ਸਕਦਾ। ਪਰ ਪਰਮੇਸ਼ਰ ਨੂੰ ਤਾਂ ਪਤਾ ਹੈ ਨਾ, ਭਾਈ ਮੇਰੀ ਭਗਤੀ ਕਰਦਾ ਹੈ, ਜਿਹੜਾ ਇਹਦੇ ਵਿੱਚ ਕਿਣਕਾ ਜਿਹਾ ਵੀ ਹੰਕਾਰ ਹੈ ਉਹਨੂੰ ਕੱਢਣਾ ਹੈ, ਫਿਰ ਆਪ ਚੱਲ ਕੇ ਆਉਂਦਾ ਹੈ। ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਮਹਾਰਾਜ ਆਪ ਸੰਸਾਰ ਵਿੱਚ ਆਇਆ ਤੇ ਆਪਣੇ ਸੇਵਕਾਂ ਤੱਕ ਪਹੁੰਚਾ ਜਾ ਕੇ, ਜੋ ਜੋ ਕਮੀਆਂ ਸੀ ਉਹ ਕੱਢੀਆਂ ਉਹਨਾਂ ਦੀਆਂ। ਜਿੱਦਾਂ ਆਪਾਂ ਪਹਿਲੀਆਂ ਮੱਕੇ ਤੋਂ ਪਹਿਲਾਂ ਦੀਆਂ ਕਿਸ਼ਤਾਂ ਸੁਣ ਲੈਣਾ, ਉਹਨਾਂ ਦੇ ਵਿੱਚ ਮਹਾਰਾਜ ਕਿੱਥੇ ਕਿੱਥੇ ਕੋਈ ਰਾਜ ਕਰ ਰਿਹਾ ਸੀ, ਕੋਈ ਗਰੀਬੜਾ ਦਾਸ ਸੀਗਾ, ਕਿਸੇ ਕਿਸੇ ਨੂੰ ਰਾਜ ਭਾਗ ਮਿਲੇ ਹੋਏ ਸੀ, ਪਰ ਉਹ ਫਿਰ ਵੀ ਕੰਮ ਚੰਗੇ ਕਰ ਰਹੇ ਸੀ, ਪਰ ਕਿਣਕਾ ਮਾਤਰ ਕੁਛ ਹੈ ਸੀ ਉਹਨਾਂ ਦੇ ਅੰਦਰ, ਜੋ ਉਹ ਵੀ ਕੱਢਣਾ ਸੀ, ਉਹ ਕੱਢਿਆ ਉਹਨਾਂ ਨੇ ਤੇ ਚੰਗੇ ਮਾਰਗ ਤੇ ਲਿਆ ਕੇ ਉਹਨਾਂ ਨੂੰ ਮਾਰਗਦਰਸ਼ਨ ਕਰਾਇਆ ਤੇ ਉਹਨਾਂ ਨੂੰ ਮੰਜੀਆਂ ਸੌਂਪੀਆਂ, ਭਾਈ ਤੁਸੀਂ ਵੀ ਪਰਮੇਸ਼ਰ ਦਾ ਪ੍ਰਚਾਰ ਕਰੋ। ਸੋ ਇਸ ਤਰ੍ਹਾਂ ਮਹਾਰਾਜ ਜੀ ਨੇ ਵੱਡੇ ਵੱਡੇ ਰਾਜਿਆਂ ਨੂੰ, ਵੱਡੇ ਵੱਡੇ ਹੰਕਾਰੀਆਂ ਨੂੰ, ਜਿਨ੍ਹਾਂ ਦੇ ਵਿੱਚ ਕੋਡੇ ਰਾਖਸ਼ੀਆਂ ਨੂੰ, ਉਹਨਾਂ ਨੂੰ ਵੀ ਤਾਰਿਆ ਜਾ ਕੇ, ਕਿਉਂਕਿ ਮਹਾਰਾਜ ਕਹਿੰਦੇ ਨੇ, ਮਹਾਰਾਜ ਨੂੰ ਹੰਕਾਰ ਨਹੀਂ ਪਾਉਂਦਾ। ਤੇ ਸਤਿਗੁਰੂ ਅੱਜ ਫਰਮਾਨ ਕਰ ਰਹੇ ਨੇ, ਸਵਾਲ ਜਵਾਬ ਚੱਲ ਰਹੇ ਨੇ ਬਹਾਉਦੀਨ ਸੂਰਾ ਪੀਰਾਂ ਦੇ ਨਾਲ, ਇਹਨਾਂ ਪੀਰਾਂ ਹਾਜੀਆਂ ਦੇ ਨਾਲ ਵਿਚਾਰ ਵਟਾਂਦਰਾ ਚੱਲ ਰਿਹਾ, ਕਿਉਂਕਿ ਇਹ ਲੋਕਾਂ ਨੂੰ ਸਮਝਾਉਣਾ ਬਹੁਤ ਔਖਾ ਹੈ। ਇਹਨਾਂ ਦੇ ਹਿਰਦੇ ਵਿੱਚ ਇੰਨਾ ਕੁਛ ਭਰਿਆ ਹੋਇਆ ਹੈ ਨਾ, ਨਫ਼ਰਤ, ਜੰਜਾਲ, ਐਸੇ ਜੰਜਾਲਾਂ 'ਚ ਫਸੇ ਨੇ, ਭਗਤੀ ਵੀ ਕਰਦੇ ਨੇ ਪਰ ਜੰਜਾਲਾਂ 'ਚ ਫਸੇ ਹੋਏ। ਤੇ ਮਹਾਰਾਜ ਮੱਕੇ 'ਚ ਗਏ, ਮਰਦਾਨੇ ਨੇ ਇੱਛਾ ਪ੍ਰਗਟ ਕੀਤੀ ਸੀ, ਮਹਾਰਾਜ ਮੱਕੇ ਵੱਲ ਚੱਲੀਏ, ਮੱਕੇ ਵੱਲ ਵੀ ਜਾ ਆਈਏ। ਤੇ ਮਹਾਰਾਜ ਕਹਿੰਦੇ, ਮਹਾਰਾਜ ਮੰਨ ਲੈਂਦੇ ਸੀ, ਮਰਦਾਨੇ ਦਾ ਬਹੁਤ ਪ੍ਰੇਮ ਕਰਦੇ ਸੀ ਤੇ ਬਹੁਤ ਪਿਆਰ ਸੀ ਮਰਦਾਨੇ ਦੇ ਨਾਲ। ਸ਼ੁਰੂ ਜਨਮ ਤੋਂ ਹੀ ਖੇਡਾਂ ਦੇ ਵਿੱਚ ਵੀ ਮਰਦਾਨਾ ਨਾਲ ਰਹਿੰਦਾ ਸੀ। ਸੋ ਇਹ ਸਾਖੀ ਬਾਲਾ ਜੀ ਨੇ ਲਿਖਾਈ ਹੈ ਗੁਰੂ ਅੰਗਦ ਦੇਵ ਜੀ ਨੂੰ। ਸੋ ਆਪਾਂ ਸਰਵਣ ਕਰੀਏ, ਬਹੁਤਾ ਇੱਧਰ ਉੱਧਰ ਨਾ ਜਾਈਏ, ਮਹਾਰਾਜ ਦੇ ਚਰਨਾਂ ਨਾਲ ਜੁੜੀਏ। ਮਹਾਰਾਜ ਨੇ ਕਿੱਥੇ ਕਿੱਥੇ ਨਦੀਆਂ ਨਾਲੇ ਪਹਾੜ ਪਾਰ ਕਰਕੇ ਸਾਨੂੰ ਮਹਾਰਾਜ ਨੇ ਸਾਨੂੰ ਤਾਰਨ ਦਾ ਜਰੀਆ ਬਣਾਇਆ।
ਸੋ ਮਹਾਰਾਜ ਬਹਾਉਦੀਨ ਕੀ ਕਹਿੰਦਾ ਹੈ? ਬਹਾਉਦੀਨ ਕਹਿੰਦਾ ਹੈ, ਆਖੇ ਪੀਰ ਬਹਾਉਦੀਨ, ਸੁਣੋ ਜਲਾਲਦੀਨ ਪੀਰ। ਜਲਾਲੁਦੀਨ ਦੇ ਸਵਾਲ ਅੱਜ ਮਹਾਰਾਜ ਦਾ ਪੁੱਛ ਰਿਹਾ ਹੈ। ਦੋਨੇ ਬੈਠੇ ਨੇ। ਬਹਾਉਦੀਨ ਆਪਣਾ ਸਵਾਲ ਜਵਾਬ ਪੁੱਛ ਚੁੱਕਾ ਹੈ, ਹੁਣ ਜਲਾਲਦੀਨ ਦੀ ਗੱਲ ਆਈ ਹੈ। ਜਲਾਲਦੀਨ ਪੀਰ ਕਹਿੰਦਾ, ਗੁਰੂ ਨਾਨਕ ਪਾਸੋਂ ਪੁੱਛਣਾ ਬਹੁਤੀ ਹੈ ਤਕਸੀਰ, ਜ਼ਾਹਰ ਅਜ਼ਮਤ ਇਸ ਦੀ ਮਿੱਕਾ ਦਿੱਤੋਸ ਫੇਰ। ਜਲਾਲੂਦੀਨ ਕਹਿੰਦਾ ਹੈ, ਵਾਹ ਬਈ ਵਾਹ, ਧੰਨ ਗੁਰੂ ਨਾਨਕ ਪਾਸੋਂ ਪੁੱਛਿਓ ਵੀ ਇਹਨੇ ਤੇ ਸਾਡਾ ਮੱਕਾ ਹੀ ਫੇਰ ਛੱਡਿਆ ਹੈ। ਮੰਨਿਆ ਹੈ ਸੂ, ਮੰਨ ਗਿਆ ਬਈ ਮੱਕਾ ਫੇਰ ਦਿੱਤੋਸ ਫੇਰ। ਕੀਤੋਸ ਰਹਾ ਮਨਸੂਖ ਸਭ ਆਂਦੇ ਹੈ ਸੂ ਜੇਰ। ਮੰਨਿਆ ਹੈ ਸੂ ਖੁਦਾਏ ਇੱਕ, ਦੂਜਾ ਹੋਰ ਨ ਕੋਇ। ਦੂਜਾ ਮੁਰਸ਼ਿਦ ਪੀਰ ਹੈ, ਸੱਚਾ ਰਾਹ ਦਿਖਾਏ ਜੋਇ। ਹਿੰਦੂ ਦੇਖ ਨਾ ਭੁੱਲ ਤੂੰ, ਮੁਸਲਮਾਨ ਵੀ ਨਾਹੀ। ਕਹਿੰਦਾ ਤੂੰ ਐਵੇਂ ਦੂਜਿਆਂ ਨੂੰ ਕਾਫਰ ਕਹਿਣਾ ਹੈ, ਮੁਸਲਮਾਨ ਹੈ। ਦੋਵੇਂ ਰਦੇਸੀ ਮਜ਼ਹਬਾਂ ਘੱਤੇ ਸੀ ਦੋਜ਼ਖ ਮਾਹਿ। ਵੱਡਾ ਫਕੀਰੀ ਮਰਤਬਾ, ਮਰਫਤੀ ਸੱਚ ਰਾਹ, ਮਾਰਫਤੀ ਜੋ ਬਾਹਰੇ ਸਭੇ ਹੈ ਗੁੰਮਰਾਹ। ਦੁਨੀਆ ਕਾਰਣ ਮਜ਼ਹਬਾਂ, ਦੁਨੀਆ ਕਾਰਣ ਮਜ਼ਹਬਾਂ ਥੀਏ ਅੰਤ ਅਪਾਰ। ਸੱਚਾ ਫਿਕਰ ਰੱਬ ਦਾ, ਜੌਣ ਲੰਘਾਏ ਪਾਰ। ਤੁਸੀਂ ਮਹਿਰਮ ਨਾਹੀ ਪੀਰ ਜੀ, ਨਾਨਕ ਵੱਡਾ ਫਕੀਰ।
ਰੱਬ ਜਿਨ੍ਹਾਂ ਦੇ ਹੁਕਮ ਵਿੱਚ ਸੀ ਸਭਨਾਂ ਦੇ ਸਿਰ ਪੀਰ। ਸਵਾਲ ਕਰ ਕੀਤਾ ਹੈ ਜਲਾਲੂਦੀਨ। ਜਵਾਬ ਨਾਨਕ ਸਾਹਿਬ ਸੂਰਾ ਬੋਲਦੇ ਨੇ, ਗੁਰੂ ਨਾਨਕ ਸਾਹਿਬ ਉਹ ਕਹਿੰਦੇ ਨੇ, ਆਖੇ ਨਾਨਕ ਸ਼ਾਹ ਸੱਚ ਸੁਣੋ ਜਲਾਲ ਸਦਾਤ, ਵੱਡਾ ਬੋਲ ਨਾ ਬੋਲੀਐ ਸਾਹਿਬ ਹੱਥ ਕਰਾਮਾਤ। ਕਹਿੰਦੇ ਏਡੇ ਵੱਡੇ ਵੱਡੇ ਬੋਲ ਨਾ ਬੋਲ ਜਲਾਲੂਦੀਨ, ਇੱਥੇ ਹਿੰਦੂ ਮੁਸਲਮਾਨ ਕੋਈ ਨਹੀਂ ਵੱਡਾ। ਜੇ ਹਿੰਦੂ ਵੱਡਾ ਨਹੀਂ ਤੇ ਤੂੰ ਵੀ ਉਹਨਾਂ ਤੋਂ ਘੱਟ ਨਹੀਂ ਹੈ, ਤੂੰ ਉਹਨਾਂ ਤੋਂ ਅੱਗੇ ਹੀ ਹੈ। ਤੇ ਸਾਹਿਬ ਕਹਿੰਦੇ ਨੇ ਇਹ ਸਾਰੀਆਂ ਦਾ ਜਿਹੜਾ ਨਾ ਡੋਰ ਹੈਗੀ ਹੈ ਨਾ, ਇਹ ਕਰਾਮਾਤ ਜਿਹੜੀ ਹੈ ਸਾਹਿਬ ਕੋਲ ਹੈ, ਪਰਮੇਸ਼ਰ ਕੋਲ ਹੈ, ਅਕਾਲ ਪੁਰਖ ਦੇ ਕੋਲ ਹੈ ਭਾਈ। ਸਾਹਿਬ ਭਾਵੇ ਸੋ ਕਰੇ ਫਕਰ ਸਾਹਿਬ ਤੇ ਤਾਣ। ਕਹਿੰਦੇ ਸਾਹਿਬ ਨੂੰ ਜੋ ਭਾਂਦਾ ਉਹੀ ਕਰਦਾ ਹੈ। ਜਿਹੜੇ ਫਕਰ ਹੁੰਦੇ ਨਾ, ਪਰਮੇਸ਼ਰ ਦੇ ਫਕਰ, ਉਹਨਾਂ ਨੂੰ ਸਾਹਿਬ ਦੇ ਉੱਤੇ ਪੂਰਾ ਤਾਣ ਮਾਣ ਰੱਖਦੇ ਨੇ ਆਪਣਾ। ਸਾਹਿਬ ਨਿਤਾਣਿਆਂ ਤਾਣ ਹੈ, ਸਾਹਿਬ ਨਿਮਾਣਿਆਂ ਮਾਣ। ਆਕਾਸਾਂ ਆਕਾਸ ਲੱਖ, ਪਾਤਾਲਾਂ ਪਾਤਾਲ। ਕਹਿੰਦੇ ਸਾਹਿਬ ਨਿਤਾਣਿਆਂ ਦਾ ਤਾਣ ਹੈ, ਨਿਮਾਣਿਆਂ ਦਾ ਮਾਣ ਹੈ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰਾ ਸਾਹਿਬ ਹੈ। ਜਲਾਲੂਦੀਨ। ਸਭਨਾਂ ਦੇ ਸਿਰ ਇੱਕ ਰੱਬ, ਸਭ ਦੀ ਕਰੇ ਸੰਭਾਲ। ਉਹ ਸਾਰਿਆਂ ਦੀ ਸੰਭਾਲ ਕਰ ਰਿਹਾ, ਸਭ ਨੂੰ ਤੱਕ ਰਿਹਾ। ਜਲਾਲੂਦੀਨ, ਕੀ ਕਰ ਰਹੇ ਹੋ ਤੁਸੀਂ? ਸੰਸਾਰ ਵਿੱਚ ਕੌਣ ਕੀ ਕਰ ਰਿਹਾ, ਸਾਰਿਆਂ ਦਾ ਉਹਦੇ ਕੋਲ ਹਿਸਾਬ ਕਿਤਾਬ ਹੈ। ਸਾਰਿਆਂ ਦੀ ਭਾਲ ਕਰ ਰਿਹਾ, ਸਭ ਨੂੰ ਸੰਭਾਲ ਰਿਹਾ। ਜੀ ਜੰਤ ਵਸ ਕਰੇ ਰੱਬ ਦੇ ਜੋ ਵਸਦੇ ਲੋਆਲੋ। ਜੀ ਜੰਤੂ, ਇੱਥੇ ਤੱਕ ਜਿਹੜੇ ਜੀਵ ਜੰਤੂ, ਬਨਸਪਤੀ, ਇਹ ਸਾਰੇ ਰੱਬ ਦੇ ਵਸਾਏ ਹੋਏ ਨੇ। ਇਹਨਾਂ ਸੂਰਜ ਲੋ, ਚੰਦਰਮਾ ਦੀ ਲੋ, ਇੱਕ ਠੰਡਾ ਤੇ ਇੱਕ ਤਪਦਾ ਹੈ, ਇਹ ਸਾਰੇ ਉਹਦੇ ਵਸਾਏ ਹੋਏ ਨੇ। ਧੱਕਾ ਹੂੰ ਓੜਕ ਭਾਲ ਹੁਣ ਚੁੱਪ ਕਰ ਰਹਿਆ ਖਲੋਏ। ਹੁਣ ਜਲਾਲੂਦੀਨ ਅੱਗੇ ਪੀਰ ਜਲਾਲੂਦੀਨ ਹੁਣ ਚੁੱਪ ਕਰਕੇ ਖੜ੍ਹਾ ਹੋ ਗਿਆ ਹੈ। ਮਹਾਰਾਜ ਨੇ ਉਹਦੇ ਸਵਾਲਾਂ ਦੇ ਜਵਾਬ ਦੱਸ ਦਿੱਤੇ, ਭਾਈ ਇੱਥੇ ਕੋਈ ਵੱਡਾ ਨਹੀਂ, ਨਾ ਹਿੰਦੂ ਵੱਡਾ, ਨਾ ਮੁਸਲਮਾਨ ਵੱਡਾ। ਜਲਾਲੂਦੀਨ, ਜੇ ਹਿੰਦੂ ਹੰਕਾਰੀ ਹੈ ਨਾ, ਤੇ ਤੁਸੀਂ ਵੀ ਹੰਕਾਰੀ ਹੋ। ਤੇ ਸਾਹਿਬ ਤੇ ਨਿਮਾਣਿਆਂ ਦਾ ਮਾਣ ਹੰਕਾਰੀਆਂ ਦਾ ਨਹੀਂ ਹੈ ਮਹਾਰਾਜ। ਕਹਿੰਦੇ ਨਿਮਾਣਿਆਂ ਦਾ ਮਾਣ ਹੈ, ਨਿਤਾਣਿਆਂ ਦਾ ਤਾਣ ਹੈ, ਨਿਓਟਿਆਂ ਦੀ ਓਟ ਹੈ ਸੱਚੇ ਪਾਤਸ਼ਾਹ ਸਾਹਿਬ ਜੀ। ਇਸ ਕਰਕੇ ਪਿਆਰੀ ਸਾਧ ਸੰਗਤ ਜੀ, ਮਹਾਰਾਜ ਨੇ ਜਲਾਲੂਦੀਨ ਨੂੰ ਦੱਸਿਆ, ਭਾਈ ਉਹ ਸਾਹਿਬ ਦੇ ਇਸ ਤੈਨੂੰ ਬਣਾਉਣ ਵਾਲਾ ਵੀ ਉਹ ਹੈ, ਸ੍ਰਿਸ਼ਟੀ ਦੇ ਹਰ ਚੀਜ਼ ਨੂੰ ਪੈਦਾ ਕਰਨ ਵਾਲਾ ਉਹ ਹੈ, ਔਰ ਪੈਦਾ ਕਰਕੇ ਸਭ ਦੀ ਸੰਭਾਲ ਕਰਦਾ ਹੈ। ਜਦੋਂ ਸੰਭਾਲ ਹੀ ਉਹ ਕਰਦਾ ਹੈ, ਫਿਰ ਤੂੰ ਕੌਣ, ਤੂੰ ਕੌਣ ਵੱਡਾ ਤੇ ਮੈਂ ਕੌਣ ਵੱਡਾ? ਸਭਨਾਂ ਦੇ ਸਿਰ ਇੱਕੋ ਹੀ ਰੱਬ ਹੈ। ਕਹਿੰਦੇ ਸਭ ਦੀ ਕਰੇ ਸੰਭਾਲ, ਸਾਰੇ ਦੀ ਸੰਭਾਲ ਕਰ ਰਿਹਾ ਭਾਈ, ਇੱਕੋ ਹੀ ਹੈ ਉਹ। ਰਸਤੇ ਜਿੰਨੇ ਮਰਜ਼ੀ ਬਣਾ ਲਓ ਤੁਸੀਂ, ਕੋਈ ਬਾਈਪਾਸ ਰਾਹੀਂ ਜਾ ਰਿਹਾ ਹੈ, ਕੋਈ ਸ਼ਹਿਰ ਦੇ ਵਿੱਚ ਹੀ ਜਾ ਰਿਹਾ ਹੈ, ਜਿਹਨੂੰ ਜਿੱਦਾਂ ਚੰਗਾ ਲੱਗਦਾ ਭਾਈ ਉੱਦਾਂ ਚਲੇ ਜਾਓ। ਅੰਮ੍ਰਿਤਸਰੋਂ ਜਲੰਧਰ ਨੂੰ, ਫਗਵਾੜੇ ਨੂੰ, ਹੋਰ ਅੱਗੇ ਜਾਣਾ ਹੋਵੇ, ਇੱਕ ਬਾਈਪਾਸ ਹੁੰਦਾ ਹੈ, ਉਹ ਬਾਹਰੋਂ ਬਾਹਰ ਨਿਕਲਦਾ ਹੈ, ਹਾਈ ਸਪੀਡ ਦੇ ਵਿੱਚ ਛੇਤੀ ਪਾਰ ਕਰ ਜਾਂਦਾ ਹੈ। ਇੱਕ ਨੂੰ ਇੱਕ ਸ਼ਾਰਟਕੱਟ ਦਿਖਦਾ ਭਈ ਸ਼ਹਿਰ ਵਿੱਚ ਹੀ ਜਾਵਾਂਗਾ ਤੇ ਮੇਰਾ ਟਾਈਮ ਘੱਟ ਲੱਗੇਗਾ, ਪਰ ਨਹੀਂ, ਉਹ ਪਰਮੇਸ਼ਰ ਦੇ ਹੱਥ ਵਿੱਚ ਹੈ ਕਿੰਨਾ ਟਾਈਮ ਲੱਗਣਾ ਭਾਈ। ਕਹਿੰਦੇ ਕੋਸ਼ਿਸ਼ਾਂ ਸਭ ਕਰਦੇ ਨੇ, ਪਰ ਸਾਰੀ ਸੰਭਾਲ ਉਹਦੇ ਹੱਥ ਵਿੱਚ ਹੈ। ਕਹਿੰਦੇ ਕੌਣ ਜੀ ਜੰਤ ਵਸ ਕਰੇ ਰੱਬ ਦੇ ਲੋਆ ਲੋਏ। ਕਹਿੰਦੇ ਇੱਥੇ ਧੱਕਾ ਨਹੀਂ ਚੱਲਦਾ। ਇੱਥੇ ਜਿਹੜਾ ਉਹਦਾ ਭਾਣਾ ਮੰਨਦਾ ਹੈ ਨਾ, ਉਹਦੇ ਸਾਹਮਣੇ ਔਕੜਾਂ ਵੀ ਕੋਈ ਨਹੀਂ ਆਉਂਦੀਆਂ। ਉਹ ਮਹਾਰਾਜ ਦੇ ਦਰ ਤੇ ਸੁਰਖਰੂ ਹੋ ਕੇ ਜਾਂਦਾ, ਜਿਹੜਾ ਨਾਮ ਜਪਦਾ ਹੈ, ਬੰਦਗੀ ਕਰਦਾ ਹੈ। ਬ੍ਰਹਮ ਗਿਆਨੀ ਸਦਾ ਨਿਰਲੇਪ, ਜੈਸੇ ਜਲ ਮੇ ਕਮਲ ਲੇਪ। ਕਿਤੇ ਪਿਆਰੀ ਸਾਧ ਸੰਗਤ ਜੀ, ਕਈ ਵਾਰੀ ਸਾਨੂੰ ਧੋਖਾ ਹੋ ਜਾਂਦਾ ਹੈ। ਆਹ ਮਾੜਾ ਜਿਹਾ, ਮਾੜਾ ਮੋਟਾ ਨਾਮ ਜਪ ਕੇ ਬੜੇ ਨਾਮ ਲਿਖ ਲੈਂਦੇ ਨੇ, ਬੜੇ ਬੜੇ ਗੇਟ ਬਣਾ ਲੈਂਦੇ ਨੇ, ਐਰੋ ਬਣਾ ਲੈਂਦੇ ਨੇ, ਬ੍ਰਹਮ ਗਿਆਨੀ ਫਲਾਨਾ ਸਿੰਘ ਇੱਧਰ ਵਸਦਾ ਹੈ। ਇਹ ਬ੍ਰਹਮ ਗਿਆਨੀ ਨਹੀਂ ਹਨ, ਇਹ ਹੈਗੇ ਬਨਾਰਸ ਕੇ ਠੱਗ। ਇਹ ਤੁਹਾਨੂੰ ਠੱਗਣ ਵਾਸਤੇ ਬੈਠੇ ਨੇ, ਦੁੱਧ ਦੇ ਡੋਲੂ ਦੀ ਉਡੀਕ ਕਰਦੇ ਨੇ, ਤੁਹਾਡਾ ਪੈਸੇ ਦੀ ਦੁਰਵਰਤੋਂ ਕਰਦੇ ਆ। ਨਸ਼ਾ ਗੁਰੂ ਘਰਾਂ ਦੇ ਵਿੱਚ 200-200, 250-250 ਇਹਨਾਂ ਨੇ, ਦੇਖੋ ਕਿੰਨੀ ਬੇਅਦਬੀ ਹੋ ਰਹੀ ਹੈ ਗੁਰੂ ਮਹਾਰਾਜ ਦੀ। ਇਹ ਸਾਰੀਆਂ ਇਹਨਾਂ ਦੀਆਂ, ਇਹ ਡੇਰੇ ਵਾਲਿਆਂ ਦੀਆਂ ਮਿਹਰਬਾਨੀਆਂ ਹਨ। 200-200, 250-250 ਸਰੂਪ, ਉਹਨਾਂ ਦੀ ਸੇਵਾ ਸੰਭਾਲ ਕੁਛ ਨਹੀਂ ਹੁੰਦੀ, ਸਿਰਫ ਕਮਾਈ ਵਾਸਤੇ। ਲਿਆਓ ਜੀ, 101 ਪਾਠ ਰੱਖਣਾ, ਇਕੱਠੇ ਹੀ ਰੱਖ ਦਿੰਦੇ ਆ। ਉੱਥੇ ਕੀ ਸ਼ੁੱਧ ਹੁੰਦਾ ਹੈ? ਕੁਛ ਨਹੀਂ ਹੁੰਦਾ। ਕੋਈ ਸੁੱਤਾ ਹੁੰਦਾ, ਕੋਈ ਬੈਠਾ ਹੁੰਦਾ, ਕੋਈ ਪਾਠ ਕਰ ਰਿਹਾ ਹੁੰਦਾ, ਕੋਈ ਆਪਸ ਵਿੱਚ ਹੀ ਮਸ਼ਕਰੀਆਂ ਵੀ ਕਰਦੇ ਹੁੰਦੇ ਨੇ। ਸੋ ਪਿਆਰੀ ਸਾਧ ਸੰਗਤ ਜੀ, ਕਦੀ ਵੀ ਆਪਣਾ ਟਾਈਮ ਕੱਢ ਕੇ ਘਰ ਵਿੱਚ ਰਹੋ ਔਰ ਪਾਠ ਰੱਖੋ। ਉਹਨਾਂ ਜਗ੍ਹਾ ਤੇ ਨਾ ਲੈ ਕੇ ਜਾਓ, ਉੱਥੇ ਜਾ ਕੇ ਪਾਠ ਨਾ ਰਖਾਓ ਜਿੱਥੇ ਮਹਾਰਾਜ ਦੀ ਬੇਅਦਬੀ ਹੁੰਦੀ। ਉੱਥੇ ਤਾਂ ਇੱਕ ਸਰੂਪ ਦੀ ਸੰਭਾਲ ਨਹੀਂ ਸਹੀ ਤਰੀਕੇ ਹੋ ਸਕਦੀ ਘਰ ਵਿੱਚ, ਜੇ ਆਪਾਂ ਚਾਹੀਏ, ਜਿੱਦਾਂ ਮਹਾਰਾਜ ਦਾ ਵੱਡਾ ਸਤਿਕਾਰ ਹੈ ਨਾ, ਇੱਕ ਸਰੂਪ ਦੀ ਸੇਵਾ ਕਰਨੀ ਬੜੀ ਔਖੀ ਹੈ। ਤੇ ਇੱਥੇ ਤਾਂ ਇਹਨਾਂ ਨੇ 200-200, 250-250 ਸਰੂਪ ਕਿੱਥੇ ਕਿੱਥੇ ਰੱਖੇ ਨੇ, ਆਪ ਜੀ ਜਾ ਕੇ ਹੁਣ ਪਤਾ ਲੱਗ ਜਾਏਗਾ, ਹੁਣ ਲੱਭ ਰਹੇ ਨੇ ਨਾ, ਪਤਾ ਲੱਗੂਗਾ। ਸੋ ਪਿਆਰੀ ਸਾਧ ਸੰਗਤ ਜੀ, ਇਸ ਕਰਕੇ ਬ੍ਰਹਮ ਗਿਆਨੀ ਸਦਾ ਨਿਰਲੇਪ, ਉਹ ਪਤਾ ਨਹੀਂ, ਦੱਸਦਾ ਨਹੀਂ ਮੈਂ ਕਿੱਥੇ ਬੈਠਾ, ਉਹ ਤੇ ਘਰ ਦੇ ਵਿੱਚ ਬੈਠਾ ਹੈ, ਉਹ ਕਿਸੇ ਨੂੰ ਦੱਸਦਾ ਥੋੜ੍ਹੀ ਹੈ। ਆਪ ਦੇ ਕੋਲ ਕਿੰਨਾ ਧਨ ਹੈ ਭਾਈ, ਨੁਮਾਇਸ਼ ਥੋੜ੍ਹੀ ਕਰਦੇ ਹੋ। ਇਸ ਤਰ੍ਹਾਂ ਉਹਨਾਂ ਨੇ ਨਾਮ ਧਨ ਕਮਾਇਆ ਜਿਹਨਾਂ ਨੇ, ਉਹ ਨੁਮਾਇਸ਼ ਨਹੀਂ ਕਰਦੇ। ਉਹ ਜੈਸੇ ਜਲ ਮੇ ਕਮਲ ਲਏ, ਜੈਸੇ ਦਲਿੱਦਰ ਦੇ ਵਿੱਚ ਕਮਲ ਦਾ ਫੁੱਲ ਖਿੜਿਆ ਹੁੰਦਾ ਨਾ, ਇਸ ਤਰੀਕੇ ਬ੍ਰਹਮ ਗਿਆਨੀ ਨਿਰਲੇਪ ਹੈ ਇਸ ਸੰਸਾਰ ਦੇ ਦਲਿੱਦਰ ਤੋਂ। ਤੇ ਜ਼ਿਆਦਾ ਚੱਕਰਾਂ 'ਚ ਨਾ ਪਈਏ, ਕੋਈ ਮਿਲ ਜਾਏ ਰੱਬ ਦਾ ਨਾਮ ਜਪਾਵੇ ਤਾਂ ਜਪ ਲੈਣਾ, ਲੇਕਿਨ ਉਹਨੂੰ ਕਦੀ ਗੁਰੂ ਨਾ ਮੰਨਿਓ। ਮਹਾਰਾਜ ਕਦੀ ਤੁਹਾਨੂੰ ਬਖਸ਼ਣਾ ਨਹੀਂ ਹੈ। ਗੁਰੂ ਨਹੀਂ ਮੰਨਣਾ, ਗੁਰੂ ਬਾਣੀ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਬਣ ਜਾਓ ਗੁਰੂ ਗ੍ਰੰਥ ਸਾਹਿਬ ਦੇ। ਉੱਥੇ ਪ੍ਰਧਾਨ ਨਾ ਬਣੋ, ਉੱਥੇ ਸੇਵਾਦਾਰ ਬਣੋ, ਸੇਵਾ ਕਰੋ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਆਓ, ਅੱਜ ਦੀ ਕਥਾ ਇੱਥੇ ਸਮਾਪਤੀ ਹੈ। ਅਗਲੀ ਕਥਾ ਕੱਲ੍ਹ ਰੋਜ਼ ਆਪ ਜੀ ਨਾਲ ਫਿਰ ਜੁੜਾਂਗੇ। ਮਹਾਰਾਜ ਕਿਰਪਾ ਕਰਨ, ਸਵਾਸ ਬਖਸ਼ਣ। ਸੋ ਆਓ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ।